ਜਾ ਕੇ ਚੌਰ ਨਾਲ ਚੜਿਆ।
ਭਇਓ ਨਾਦ ਊਚੰ ਰਹਿਓ ਪੂਰ ਗੈਣੰ।
ਉੱਚੀ ਦੇ ਕੇ ਨਾਦ ਕੀਤਾ ਉਹਨੇ, ਉੱਚੀ ਦੇ ਕੇ ਗਰਜਿਆ, ਆਕਾਸ਼ ਵਿੱਚ ਨਾਦ ਗੁੰਜਿਆ।
ਤਰਸੇ ਦੇਵਤਾ ਦੈਂਤ ਕੰਪਿਓ ਤ੍ਰਿਨੈਣੰ।
ਦੇਵਤਾ ਤਰਸ ਗਏ। ਤੀਜੇ ਅੱਖ ਵਾਲਾ ਸ਼ਿਵ ਜੀ ਸੀ ਜਿਹੜਾ, ਉਹ ਵੀ ਤਰਸ ਗਿਆ। ਉਹਨੇ ਕਿਹਾ ਵੀ ਹੁਣ
ਦੈਂਤ ਕੰਪਿਓ ਤ੍ਰਿਨੈਣੰ।
ਤੀਜੀ ਅੱਖ ਸ਼ਿਵ ਜੀ ਦੀ ਬਣਦੀ ਨੇ, ਤਿੰਨ ਅੱਖਾਂ ਵਾਲਾ ਸ਼ਿਵ ਜੀ ਹੈ ਜਿਹੜਾ ਨਾ, ਉਹਨੂੰ ਵੀ ਫਿਕਰ ਪੈ ਗਿਆ, ਉਹ ਵੀ ਫਿਕਰਮੰਦ ਹੋ ਗਿਆ।
ਡਾਰਿਓ ਚਾਰ ਬਖਤਰੰ ਟਰਿਓ ਦੇਵ ਰਾਜੰ।
ਡਾਰਿਓ ਚਾਰ ਬਕਰੰ
ਬਖਤਰੰ
ਵਕਤਰੰ
ਟਰਿਓ ਦੇਵ ਰਾਜੰ।
ਟਰਿਓ ਦੇਵ ਰਾਜੰ, ਡਰਿਓ ਚਾਰ ਬਕਰੰ। ਜਿਹੜੇ ਚਾਰ ਵੇਦ ਉਚਾਰਨ ਕਰਨ ਵਾਲਾ ਸੀ ਨਾ, ਚਾਰ ਵੇਦਾਂ ਦਾ ਵਕਤਾ ਬ੍ਰਹਮਾ, ਉਹ ਵੀ ਡਰ ਗਿਆ।
ਬ੍ਰਹਮਾ
ਉਹਨੇ ਕਿਹਾ ਮੇਰੀ ਵੀ ਨਹੀਂ ਬਾਹ ਚੱਲਣੀ ਇਹਦੇ ਮੂਹਰੇ, ਅੱਗੇ ਹਾਰੇ ਹੋਏ ਤੇ ਨਾ ਸਾਰੇ।
ਟਰਿਓ ਦੇਵ ਰਾਜੰ।
ਦੇਵਰਾਜਾ ਦਾ ਪਾਸੇ ਹੀ ਹੋ ਗਿਆ। ਉਹਨੇ ਕਿਹਾ ਵੀ ਆਪਾਂ ਤਾਂ ਦੋ ਦਿਨ ਪਰੇ ਹੀ ਚਲੇ ਜਾਂਦੇ ਹੁਣ।
ਟਰਿਓ ਦੇਵ ਰਾਜੰ। ਇੰਦਰ
ਟਲ ਗਿਆ ਪਰੇ। ਉਹ ਕਹਿੰਦਾ ਆਪਾਂ ਤਾਂ ਮੂਹਰੇ ਨਹੀਂ ਆਉਂਦੇ, ਉਹਦਾ ਪਾਸੇ ਹੀ ਹੋ ਗਿਆ।
ਡਿੱਗੇ ਪੱਬ ਸਰਬੰ ਸਰਜੇ ਸੁਬਰ ਸਾਜੰ।
ਸਰਜੇ ਸਰਬ ਸੁਪਰ ਸਾਜਮ, ਜਿਹੜੇ ਬੜੇ ਬੜੇ ਪਰਬਤ ਤੇ ਨਾ ਡਿੱਗੇ। ਪਰਬਤ ਇਹੀ ਸੀਗੇ, ਕੈਲਾਸ਼ ਪਰਬਤ ਸੀ, ਸ਼ਿਵ ਜੀ ਡਿੱਗ ਗਿਆ। ਕੈਲਾਸ਼ ਪਰਬਤ ਸੀ, ਡਿੱਗ ਗਿਆ ਬਸ। ਸਾਰੇ ਪਰਬਤ ਡਿੱਗ ਗਏ, ਬੜੇ ਬੜੇ ਸੂਰਮੇ ਡਿੱਗ ਗਏ, ਡੋਲ ਗਏ ਵੀ ਨਹੀਂ ਸਰਤੇ ਨਹੀਂ ਇਹਦਾ ਅੱਗਾ ਲੈ ਹੁਣ।
ਪਰੇ ਹੂ ਦੇ ਕੇ ਭਰੇ ਲੋਹ ਕਰੋਹੰ।
ਪਰੇ ਹੂ ਹੂ ਦੇ ਕੇ ਹੂ ਹੂ ਕਰਕੇ ਪਏ ਦੈਂਤ, ਹੱਲਾ ਕਰਕੇ ਪਏ।
ਮਾਨੋ ਮੇਰ ਕੋ ਸਾਤਵੋ ਸਰਗ ਸਰੋਹੰ।
ਸਮਝ ਲਓ ਸੁਮੇਰ ਪਰਬਤ ਦਾ ਸੱਤਵਾਂ ਸਿੰਘ ਗਿਰ ਗਿਆ, ਗਿਰੇ ਗਿਆ ਸ਼ਿਵ ਜੀ। ਸੁਮੇਰ ਪਰਬਤ ਦਾ ਸੱਤਵਾਂ ਸਿੰਘ ਗਿਰ ਗਿਆ, ਐ ਸਮਝ ਲਓ। ਦੇਵਤਿਆਂ ਦਾ ਨਹੀਂ ਕੱਖ ਵੀ ਰਿਹਾ, ਸਮਝ ਲਓ। ਇੱਕ ਜਿਹੜਾ ਧਿਰ ਸੀ, ਸੱਤਵਾਂ ਸਿੰਘ ਸੀ ਜਿਹੜਾ, ਇਹ ਸ਼ਿਵ ਜੀ ਹੈ। ਜਦੋਂ ਇਹ ਗਿਰ ਗਿਆ ਤਾਂ ਫਿਰ ਰਹਿ ਕੀ ਗਿਆ?
ਸਜਿਓ ਸੈਨ ਸੁੰਭੰ ਕੀਓ ਨਾਦ ਊਚੰ।
ਸੁੰਭ ਦੀ ਸਾਰੀ ਸੈਨਾ ਸਜ ਕੇ ਤਿਆਰ ਹੋ ਗਈ, ਉੱਚਾ ਨਾਦ ਕੀਤਾ ਇਹਨੇ।
ਸੁਣੇ ਗਰਭਤੀ ਆਣ ਕੇ ਗਰਭ ਮੁੱਚੰ।
ਗਰਭ ਨਿਆਣ ਕੇ ਗਰਭ ਮੁੱਚੰਗ, ਜੇ ਸੁਣ ਲੈਣ ਨਾ ਗਰਭਵਤੀਆਂ, ਉਹਨਾਂ ਦੇ ਗਰਭ ਗਿਰ ਜਾਂਦੇ ਨੇ। ਜਿਹੜੇ ਬੜੇ ਬੜੇ ਬੈਠੇ ਸੀ ਨਾ ਸੰਤੋਖੀ ਬਣੇ ਦੇਵਤਿਆਂ 'ਚ, ਸੰਤੋਖ ਟੁੱਟ ਗਿਆ ਉਹਨਾਂ ਦਾ। ਉਹਨੇ ਕਿਹਾ ਹੁਣ ਪਤਾ ਨਹੀਂ ਕੀ ਹੋ ਜਵੇ। ਜੇ ਇਹ ਜਿੱਤ ਗਏ ਰਾਖਸ਼, ਬਾ ਫੇਰ ਸਮਝੋ ਭਿਆਨਕ ਸਮਾਂ ਆ ਜਾਊਗਾ। ਉਹਨਾਂ ਨੂੰ ਨਹੀਂ ਨਾ ਕਿਰਿਆ ਕਰਮ ਕਰਨ ਦੇਣੇ ਇਹਨਾਂ ਨੇ, ਜਿਹੜੇ ਉਹ ਕਰਦੇ ਸੀ। ਪੱਥਰ ਪੂਜਾ ਨਹੀਂ ਨਾ ਕਰਨ ਦੇਣੀ।
ਹਾਂਜੀ।
ਪਰਿਓ ਲੋਹ ਕਰੋਹੰ ਉਠੀ ਸ਼ਸਤਰ ਝਾਰੰ।
ਲੋਕ ਰਹੰ, ਮਨਾਂ ਦੇ ਵਿੱਚ ਕ੍ਰੋਧ ਉੱਠਿਆ ਬਹੁਤ, ਸ਼ਾਸਤਰ ਵੱਜਣ ਲੱਗੇ, ਸ਼ਾਸਤਰਾਂ ਦੀ ਝਾੜ ਉੱਠਣ ਲੱਗੀ ਦੋਹਾਂ ਪਾਸਿਆਂ ਤੇ। ਚਬੀ ਚਾਮੜੀ ਡਾਕਣੀ ਡਕਾਰੰ, ਕੀ ਬੋਲੀ ਦੁਰਗਾ, ਕੀ ਬੋਲੀ?
ਚਵੀ
ਡਾਕਣੀ ਡਕਾਰੰ, ਖੂਨ ਪੀਣ ਵਾਲੇ ਲਫ਼ਜ਼ ਬੋਲੀ। ਜਿਵੇਂ ਬੋਲਦੀ ਹੈ ਨਾ ਖੂਨ ਪੀਣ ਵਾਲੇ, ਐ ਬੋਲੀ, ਕਾਲ ਰੂਪ ਹੋ ਕੇ ਬੋਲੀ। ਕਾਲ ਰੂਪ ਸ਼ਬਦ ਦਾ ਕਾਲ, ਕਾਲ ਰੂਪ ਹੋ ਕੇ ਬੋਲੀ,
ਬਹੇ ਸ਼ਸਤਰ ਅਸਤਰ,
ਕਿਉਂਕਿ ਕਾਲ ਜਿੰਨੀਆਂ ਮੱਤਾਂ ਨੇ ਸਭ ਦਾ ਕਾਲ ਹੈ। ਅਸਲ 'ਚ ਮੱਤ ਦਾ ਕਾਲ ਹੈ। ਇੱਕ ਮੱਤ ਦੇ ਧਾਰਨੀ ਨੇ ਰਾਖਸ਼, ਸਰੀਰ ਕਰਕੇ ਕਾਲ ਨਹੀਂ ਹੈ। ਸਗਲ ਮਤਾਂਤ ਕੇਵਲ ਹਰ ਨਾਮ, ਜਾਂ ਨਾਮ ਪ੍ਰਗਟ ਹੁੰਦਾ ਹੈ, ਮਤ ਕੋਈ ਵੀ ਨਹੀਂ ਰਹਿੰਦੀ, ਸਾਰੀਆਂ ਮੱਤਾਂ ਦਾ ਅੰਤ ਹੋ ਜਾਂਦਾ, ਸਾਰਿਆਂ ਦੀ ਮੱਤ ਮਾਰੀ ਜਾਂਦੀ ਹੈ। ਆ ਜਿਹੜੀਆਂ ਮੱਤਾਂ ਦਾ ਪ੍ਰਚਾਰ ਕਰਦੇ ਨੇ, ਕੋਈ ਮੱਤਾਂ ਦੇ ਅੰਤਰ ਸਮਾਪਤ ਹੋ ਜਾਂਦੇ ਨੇ। ਮਤਾਂਤਰ, ਮੱਤਾਂ ਦੇ ਅੰਤਰ ਨੇ ਜਿਹੜੇ ਆਪਸ ਵਿੱਚ ਹੀ। ਅੰਤਰ ਕਿਉਂ ਪਏ ਹੋਏ ਨੇ? ਪ੍ਰੋਬਲਮ ਇੱਕ ਸਵਾਲ ਹੈ, ਹੱਲ ਦੇਤਾ, ਕਿਸੇ ਦਾ ਕਿਤੋਂ ਗਲਤ ਹੋ ਗਿਆ, ਕਿਸੇ ਦਾ ਕਿਤੋਂ ਹੋ ਗਿਆ। ਜਿਹਦਾ ਠੀਕ ਹੈ ਜਾਂ ਸਮਝਾਉਣ ਲੱਗ ਗਿਆ, ਸਾਰਿਆਂ ਦੇ ਫਰਕ ਨਿਕਲ ਗਿਆ। ਕਿੱਥੋਂ ਗਲਤ ਹੋਇਆ? ਆ ਤੇਰਾ ਇੱਥੋਂ ਹੋਇਆ ਬਈ, ਤੇਰਾ ਇੱਥੋਂ ਹੋਇਆ, ਤੇਰਾ ਇੱਥੋਂ ਹੋਇਆ, ਤੇਰਾ ਇੱਥੋਂ ਹੋਇਆ। ਸਾਰਿਆਂ ਨੇ ਠੀਕ ਸਵਾਲ ਕੱਢ ਲਿਆ, ਗਲਤੀਆਂ ਠੀਕ ਹੋ ਗਈਆਂ, ਮੱਤ ਇੱਕ ਹੋ ਗਈ। ਮਤ ਮਤਾਂਤਰ ਠੀਕ ਹੋ ਜਾਂਦਾ, ਮੱਤਾਂ ਨਹੀਂ ਖਤਮ ਹੁੰਦੀਆਂ, ਗਲਤੀਆਂ ਨਿਕਲ ਜਾਂਦੀਆਂ ਨੇ। ਸਾਰੀਆਂ ਹੀ ਮੱਤਾਂ ਉੱਥੇ ਪਹੁੰਚ ਜਾਂਦੀਆਂ ਜਿੱਥੇ ਪਹੁੰਚਣਾ ਚਾਹੀਦਾ, ਇੱਕ ਮੱਤ ਹੋ ਜਾਂਦੀ ਹੈ। ਅਧੂਰੀਆਂ ਮੱਤਾਂ ਪੂਰੀਆਂ ਹੋ ਜਾਂਦੀਆਂ ਨੇ, ਅਧੂਰੇ ਗਿਆਨ ਪੂਰੇ ਹੋ ਜਾਂਦੇ ਨੇ। ਹਾਂਜੀ।
ਬਹੇ ਸ਼ਸਤਰ ਅਸਤਰੰ ਕਟੇ ਚਰਮ ਬਰਮੰ।
ਬਹੇ ਸ਼ਸਤਰ ਅਸਤਰ, ਸ਼ਸਤਰ ਔਰ ਅਸਤਰ ਦੋਏ ਚੀਜ਼ਾਂ ਚੱਲਦੀਆਂ ਨੇ। ਸ਼ਸਤਰ ਚੱਲਦਾ ਹੱਥ 'ਚ ਫੜ ਕੇ, ਅਸਤਰ ਚੱਲਦਾ ਦੂਰੋਂ। ਦੋਏ ਪ੍ਰਕਾਰ ਦੇ ਸ਼ਸਤਰ ਚੱਲਦੇ ਨੇ। ਲਿਖਤਾਂ ਦੇ ਜਿਹੜੇ ਸਬੂਤ ਨੇ ਨਾ, ਲਿਖਤਾਂ ਦੇ ਸਬੂਤ ਇਹ ਸ਼ਸਤਰ ਨੇ। ਜਿਹੜਾ ਜ਼ਬਾਨ ਚੋਂ ਕੱਢਣਾ ਅਸਤਰ। ਲਿਖਤਾਂ ਦੇ ਸਬੂਤ ਜਿਹੜੇ ਨੇ ਨਾ, ਲਿਖਤਾਂ ਦੇ ਗ੍ਰੰਥਾਂ ਦੇ, ਇਹ ਤਾਂ ਸ਼ਸਤਰ ਨੇ, ਇਹ ਤਾਂ ਸ਼ਸਤਰ ਹੈ।
ਹਵਾਲੇ ਦੇ ਨਾਲ।
ਜਿਹੜਾ ਜ਼ਬਾਨ ਤੋਂ ਗੱਲ ਕਰਨੀ ਉਹ ਅਸਤਰ ਹੈ। ਜਦ ਕੱਢ ਕੇ ਦੇਣਾ ਵੀ ਵੇਦ ਦੇ ਵਿੱਚ ਆਹ ਲਿਖਿਆ ਹੋਇਆ, ਫਿਰ ਤਾਂ ਉਹਦੇ ਅਰਥੇ ਲੈ ਜਾਣਾ ਕੱਢਣ ਨੂੰ। ਹੁਣ ਅਸੀਂ ਜਦੋਂ ਦਵਾਂਗੇ ਕੱਢ ਕੇ ਕਿਸੇ ਨੂੰ ਵੀ ਆਹ ਦੇਖੋ ਵੀ ਇਹਦੇ ਅਰਥ ਕਰੋ, ਇਹ ਸ਼ਸਤਰ ਹੈ। ਆਹ ਪਈ ਆ ਪੋਥੀ ਪਈ ਆ, ਗ੍ਰੰਥ ਪਿਆ, ਇਹ ਆਹ ਲਫ਼ਜ਼ ਨੇ, ਇਹਦੇ ਅਰਥ ਕੱਢੋ, ਕਿੱਧਰ ਨੂੰ ਜਾਂਦੇ ਹੋ ਤੁਸੀਂ? ਇਹ ਸ਼ਸਤਰ ਬਣ ਜੂਗਾ ਫਿਰ। ਜੇ ਆਪਾਂ ਬੋਲਾਂਗੇ ਫਿਰ ਅਸਤਰ ਰਹੂਗਾ। ਇਹ ਤਾਂ ਹਥਿਆਰ ਹੋ ਗਿਆ ਨਾ ਫਿਰ। ਫਿਰ ਇਹਨੇ ਵਾਰ ਕਰਨਾ, ਅਸੀਂ ਨਹੀਂ ਕਰਨਾ। ਹਾਂਜੀ।
ਬਹੇ ਸ਼ਸਤਰ ਅਸਤਰੰ ਕਟੇ ਚਰਮ ਬਰਮੰ।
ਕੱਢੇ ਚਰਮ ਬਰਮ, ਢਾਲਾਂ ਔਰ ਸੰਜੋਆਂ ਇਕੱਠੀਆਂ ਹੋਈਆਂ।
ਢਾਲਾਂ ਸੰਜੋਆਂ ਕੱਟੀਆਂ ਗਈਆਂ। ਹੁਣ ਢਾਲਾਂ ਸੰਜੋਆਂ ਤਾਂ ਆਪੇ ਬਣਾਈ ਬੈਠੇ ਨੇ ਅਰਥ ਗਲਤ ਕਰਕੇ। ਹਾਂਜੀ।
ਭਲੇ ਕੈ ਨਿਵਾਹਿਓ ਭਾਟੰ ਸੁਆਮ ਧਰਮੰ।
ਭਲੇ ਕਹੇ ਨਿਭਾਇਓ ਪਟੰਗ ਸਵਾਮ ਧਰਮੰ, ਸਵਾਮੀ ਦਾ ਧਰਮ ਨਿਭਾਇਆ ਯੋਧਿਆਂ ਨੇ।
ਕੈ ਨਿਵਾਹਿਓ।
ਜਿੱਧਰ ਲੜਦੇ ਨੇ ਨਾ, ਸਵਾਮੀ ਦਾ ਧਰਮ ਹੁੰਦਾ ਉਧਰੇ ਲੜਨਾ। ਜਿਹੜੇ ਪਾਸੇ ਖੜੇ ਨੇ ਉਧਰੇ ਪਾਸੇ ਖੜੇ ਨੇ। ਸਵਾਮੀ ਦਾ ਧਰਮ ਨਿਭਾਇਆ ਯੋਧਿਆਂ ਨੇ, ਨਿਭਾ ਰਹੇ ਨੇ।
ਉਠੀ ਉਠੀ ਕੂਹ ਜੂਹੰ ਗਿਰੇ ਚੌਰ ਚੀਰੰ।
ਹਾਂ, ਚੌਰ ਚੀਰੰ, ਚੌਰ ਚੀਰੰ, ਚੌਰ ਚੌਰ ਜਿਹੜੇ ਨੇ ਉੱਤੇ ਸਿਰਾਂ ਤੇ ਫਿਰਦੇ ਔਰ ਕੱਪੜੇ ਗਿਰ ਰਹੇ ਨੇ ਫਟ ਕੇ।
ਉਠੀ ਕੂਹ
ਜਦ ਦੋਹਾਂ ਪਾਸਿਆਂ ਦੇ ਬਾਹੋ ਦਾਹੀ ਚੱਲਣ ਲੱਗੇ ਨਾ, ਚੌਰ ਔਰ ਚੀਰ ਗਿਰ ਰਹੇ ਨੇ।
ਰੁਲੇ
ਚੀਰ ਕੀ ਗਿਰ ਰਹੇ ਨੇ? ਗਿਆਨ ਨੰਗਾ ਹੋ ਰਿਹਾ ਹੈ, ਚੀਰ ਹਰਨ ਹੋ ਰਹੇ ਨੇ। ਦ੍ਰੋਪਦੀ ਦੇ ਚੀਰ ਹਰਨ ਹੋਏ ਸੀ ਨਾ, ਉਹ ਚੀਰ ਹਰਨ ਹੋ ਰਹੇ ਨੇ। ਜਦ ਗਿਆਨ ਉਹਦਾ ਪਰਦਾ ਨੰਗਾ ਹੋ ਗਿਆ, ਝੂਠ ਨੰਗਾ ਹੋ ਗਿਆ, ਚੀਰ ਹਰਨ ਹੋ ਗਿਆ।
ਰੁਲੇ ਤਚ ਮੁਚੰ ਪਰੀ ਗੱਛ ਤੀਰੰ।
ਰੋਲੇ ਤੱਛ ਮੁੱਛੰ ਪੜੀ ਗੱਚ ਤੀਰੰ, ਤੱਛ ਮੁੱਛ ਹੋ ਕੇ ਵੱਢ ਟੁੱਕ ਕੇ ਥੱਲੇ ਧਰਤੀ 'ਚ ਰੋਲ ਤੇ।
ਬਰੇ ਗੱਛ ਤੀਰੰ।